ਬਹੁਤ ਹੀ ਵੱਡੀ ਤੇ ਅਹਿਮ ਖਬਰ ਜਿਹੜੀ ਤੁਸੀਂ ਦੇਖਣ ਜਾ ਰਹੇ ਹੋ, ਪੰਜਾਬ ਦੇ ਅੰਦਰ ਦੋ ਵੱਡੀਆਂ ਖਬਰਾਂ ਨੇ ਹਾਹਾਕਾਰ ਮਚਾ ਦਿੱਤੀ ਹੈ। ਇੱਕ ਤਾਂ ਬਿਕਰਮ ਸਿੰਘ ਮਜੀਠੀਆ ਨੂੰ ਲੈ ਕੇ ਜੇਲ੍ਹ ਦੇ ਵਿੱਚੋਂ ਖਬਰ ਆ ਗਈ ਹੈ ਔਰ ਦੂਜੇ ਪਾਸੇ ਹੜ੍ਹਾਂ ਦੇ ਨਾਲ ਬਹੁਤ ਸਾਰੀਆਂ ਜਾਨਾਂ ਪੰਜਾਬ ਦੇ ਲੋਕਾਂ ਦੀਆਂ ਚਲੀਆਂ ਗਈਆਂ ਨੇ, ਕਿਉਂਕਿ ਅਕਸਰ ਤੁਸੀਂ ਵੇਖਿਆ ਕਿ ਪੰਜਾਬ ਦੇ ਵੱਖ-ਵੱਖ ਇਲਾਕਿਆਂ ਦੇ ਵਿੱਚੋਂ ਬਹੁਤ ਸਾਰਾ ਪਾਣੀ ਜਿਵੇਂ ਕਿ ਭਰ ਗਿਆ, ਉਹਦੀਆਂ ਖਬਰਾਂ ਆ ਰਹੀਆਂ ਨੇ ਔਰ ਕਈ ਸਾਰੇ ਲੋਕਾਂ ਦੀ ਜਾਨ ਕਿਵੇਂ ਚਲੀ ਗਈ ਹੈ। ਹੜ੍ਹਾਂ ਦੇ ਪਿੱਛੇ ਦਾ ਮਾਮਲਾ ਕੀ ਹੈ, ਉਹ ਵੀ ਤੁਹਾਡੇ ਨਾਲ ਸਾਂਝੀ ਕਰਾਂਗੇ, ਕਿਉਂਕਿ ਬਹੁਤ ਸਾਰੀਆਂ ਥਿਉਰੀਆਂ ਨੇ ਜਿਹੜੀਆਂ ਹਾਲਾਂਕਿ ਪੰਜਾਬ ਨੂੰ ਆਉਣ ਵਾਲੇ ਦੋ ਤਿੰਨ ਦਿਨਾਂ ਦੇ ਵਿੱਚ ਵਿੱਚ ਹੋਰ ਵੀ ਡਰਾ ਦੇਣਗੀਆਂ। ਔਰ ਦੂਜੇ ਪਾਸੇ ਬਿਕਰਮ ਸਿੰਘ ਮਜੀਠੀਆ, ਜਿਨ੍ਹਾਂ ਦਾ ਕੇਸ ਪੂਰੇ ਪੰਜਾਬ ਭਰ ਦੇ ਵਿੱਚ ਬੜਾ ਸਿਖਰਾਂ ਤੇ ਘੁੰਮਦਾ ਸੀ, ਉਸ ਬਿਕਰਮ ਸਿੰਘ ਮਜੀਠੀਆ ਦੇ ਨਾਲ ਜੇਲ੍ਹ ਦੇ ਅੰਦਰ ਪਹਿਲਾਂ ਕਿਹਾ ਜਾ ਰਿਹਾ ਸੀ, ਕਹਿੰਦੇ ਕੈਦੀਆਂ ਤੋਂ ਬੜਾ ਖਤਰਾ ਹੈ। ਇਹ ਉਹਨਾਂ ਦੇ ਘਰ ਦੇ ਔਰ ਉਹਨਾਂ ਦੇ ਵਕੀਲ, ਉਹਨਾਂ ਦੇ ਵਰਕਰਾਂ ਦੇ ਜ਼ੁਬਾਨੀ ਅਕਸਰ ਤੁਸੀਂ ਮੀਡੀਆ ਦੇ ਵਿੱਚ ਕਈ ਵਾਰ ਸੁਣ ਚੁੱਕੇ ਹੋ। ਪਰ ਅੱਜ ਜਿਹੜੀ ਖਬਰ ਹੈ ਬਿਕਰਮ ਸਿੰਘ ਮਜੀਠੀਆ ਨੂੰ ਲੈ ਕੇ, ਉਹ ਬੜੀ ਹੀ ਡਰਾ ਦੇਣ ਵਾਲੀ ਹੈ। ਔਰ ਦੂਜੇ ਪਾਸੇ ਪੰਜਾਬ ਦੇ ਕਿਹੜੇ-ਕਿਹੜੇ ਇਲਾਕੇ ਬਿਲਕੁਲ ਡੁੱਬ ਚੁੱਕੇ ਨੇ ਔਰ ਦੂਜੇ ਪਾਸੇ ਲੋਕਾਂ ਦੀ ਜਾਨ ਤਾਂ ਚਲੀ ਗਈ ਹੈ, ਪਰ ਦਰਅਸਲ ਦੇ ਵਿੱਚ ਕਈ ਮਹੀਨਿਆਂ ਤੱਕ ਉੱਥੇ ਬਿਮਾਰੀਆਂ, ਲੋਕਾਂ ਦਾ ਰਹਿਣ ਬਸੇਰਾ ਬਿਲਕੁਲ ਖਤਮ ਤੇ ਨਸ਼ਟ ਹੋ ਚੁੱਕਿਆ ਹੈ। ਔਰ ਜਿਹੜੇ ਇਲਾਕੇ ਇਸ ਪਾਣੀ ਦੀ ਚਪੇਟ ਦੇ ਵਿੱਚ ਹੁਣ ਤੋਂ ਬਾਅਦ ਆਉਣਗੇ, ਉਹ ਤੁਹਾਡੇ ਨਾਲ ਸਾਂਝੀ ਕਰਾਂਗੇ। ਸਭ ਤੋਂ ਵੱਡਾ ਜ਼ਿਕਰ ਜ਼ਿਲ੍ਹਾ ਮਾਨਸਾ ਸਰਦੂਲਗੜ੍ਹ ਦਾ, ਕਿਉਂਕਿ ਸਰਦੂਲਗੜ੍ਹ ਦੇ ਵਿੱਚ ਜਿਹੜਾ ਘੱਗਰ ਦਰਿਆ ਵਿੱਚ ਦੀ ਕ੍ਰਾਸ ਕਰਦਾ ਸ਼ਹਿਰ ਦੇ, ਉਹਦੇ ਨਾਲ ਲੱਗਦੇ ਸ਼ਹਿਰ ਨੂੰ ਬਿਲਕੁਲ ਖਤਰਾ ਹੋ ਚੁੱਕਿਆ ਹੈ, ਕਿਉਂਕਿ ਨਦੀ ਹੈ ਜਿਹੜੀ ਘੱਗਰ ਦਰਿਆ ਜਿਹਨੂੰ ਕਿਹਾ ਜਾਂਦਾ ਹੈ, ਬੜੇ ਉਫਾਨ ਤੇ ਜੋਰਾਂ ਸ਼ੋਰਾਂ ਦੇ ਨਾਲ ਪਾਣੀ ਦਾ ਵਹਾਅ ਵਧ ਰਿਹਾ ਹੈ, ਪਾਣੀ ਦਾ ਲੈਵਲ ਉੱਚਾ ਜਾ ਰਿਹਾ ਹੈ, ਸ਼ਹਿਰ ਨੀਵਾਂ ਪੈ ਚੁੱਕਿਆ ਹੈ। ਬੰਨ ਤੇ ਸਾਰੇ ਲੋਕਾਂ ਨੂੰ ਸੱਦਿਆ ਗਿਆ ਕਿ ਆਪਣੇ ਆਪਣੇ ਟਰੈਕਟਰ ਟਰਾਲੀਆਂ ਲੈ ਕੇ ਤੁਸੀਂ ਬੰਨ ਤੇ ਪਹੁੰਚ ਜਾਓ। ਜੇਕਰ ਘੱਗਰ ਨਦੀ ਟੁੱਟਦੀ ਹੈ ਤਾਂ ਸ਼ਹਿਰ ਸਰਦੂਲਗੜ੍ਹ ਦੇ ਵਿੱਚ ਬਹੁਤ ਵੱਡੇ ਪੱਧਰ ਦੇ ਉੱਤੇ ਕਹਿ ਸਕਦੇ ਜਿਵੇਂ ਨੁਕਸਾਨ ਵੀ ਹੋ ਸਕਦਾ ਹੈ। ਔਰ ਲੋਕਾਂ ਨੂੰ ਪ੍ਰਸ਼ਾਸਨ ਬੰਨੀਓ, ਸਰਦੂਲਗੜ੍ਹ ਦੀ ਕਮੇਟੀ ਦੇ ਮੈਂਬਰਾਂ ਬੰਨੀਓ ਅਲਰਟ ਕਰ ਦਿੱਤਾ ਗਿਆ ਕਿ ਭਾਈ ਤੁਸੀਂ ਦਿਨ ਰਾਤ ਚੁਕੰਨੇ ਰਹਿਣਾ, ਕਿਉਂਕਿ ਨਦੀ ਬਿਲਕੁਲ ਵਿੱਚ ਦੀ ਜਾਂਦੀ ਹੈ, ਕਿਸੇ ਵੇਲੇ ਵੀ ਕੁਝ ਵੀ ਹੋ ਸਕਦਾ ਹੈ। ਔਰ ਬਿਕਰਮ ਸਿੰਘ ਮਜੀਠੀਆ ਜਿਹੜੇ, ਇਹਨਾਂ ਨੂੰ ਲੈ ਕੇ ਇੱਕ ਬਹੁਤ ਵੱਡੀ ਖਬਰ ਔਰ ਅਹਿਮ ਖਬਰ ਆ ਰਹੀ ਹੈ। ਨਾਭਾ ਦੀ ਨਿਊ ਜੇਲ੍ਹ ਦੇ ਵਿੱਚ ਬਿਕਰਮ ਸਿੰਘ ਮਜੀਠੀਆ ਬੰਦ ਆ, ਸਾਰੇ ਜਾਣਦੇ ਹੋ, ਪਰ ਜਿਹੜੇ ਉਹਨਾਂ ਦੇ ਪਰਿਵਾਰ ਦੇ ਲੋਕ, ਉਹਨਾਂ ਦੇ ਵਕੀਲ, ਉਹਨਾਂ ਦੇ ਵਰਕਰ, ਕਈ ਸਾਰੇ ਪਾਰਟੀ ਦੇ ਲੀਡਰਾਂ ਵੱਲੋਂ ਕਈ ਵਾਰ ਇਹ ਗੱਲ ਦਾ ਦਾਅਵਾ ਪਹਿਲਾਂ ਹੀ ਕੀਤਾ ਗਿਆ ਕਿ ਬਿਕਰਮ ਸਿੰਘ ਮਜੀਠੀਆ ਖੂੰਖਾਰ ਕੈਦੀਆਂ ਦੇ ਨਾਲ ਉਹ ਜੇਲ੍ਹ ਦੇ ਵਿੱਚ ਬੰਦ ਨੇ। ਦੋ ਕੈਦੀ ਉਹਦੇ ਨਾਲ ਐਸੇ ਰੱਖੇ ਗਏ ਸੀ ਜਿਨ੍ਹਾਂ ਦੇ ਉੱਤੇ ਮੌਤ ਦੀ ਧਾਰਾ, ਯਾਨੀ ਇੱਕ ਤੇ ਪੌਸਕੋ ਲੱਗੀ ਹੈ, ਇੱਕ ਨੂੰ ਬੱਚਿਆਂ ਦੇ ਕਤਲਾਂ ਦੇ ਵਿੱਚ ਮੌਤ ਦੀ ਸਜ਼ਾ ਦਾ ਫਰਮਾਨ ਪਹਿਲਾਂ ਹੀ ਆਲਰੇਡੀ ਜੱਜ ਸਾਹਿਬ ਨੇ ਸੁਣਾਇਆ ਹੋਇਆ। ਤਾਂ ਇਹਨਾਂ ਸਾਰੀਆਂ ਗੱਲਾਂ ਦੇ ਉੱਤੇ ਬਿਕਰਮ ਸਿੰਘ ਮਜੀਠੀਆ ਦੀ ਪਤਨੀ ਨੇ ਬਹੁਤ ਵਾਰ ਕਿਹਾ ਕਿ ਭਾਈ ਮੇਰੇ ਪਤੀ ਨੂੰ ਖਤਰਾ ਹੈ, ਉਹ ਜਾਨੋਂ ਮਾਰ ਸਕਦੇ ਨੇ। ਪਹਿਲੀ ਤੁਹਾਨੂੰ ਬਿਕਰਮ ਮਜੀਠੀਆ ਦੀ ਖਬਰ ਸੁਣਾਵਾਂਗੇ, ਉਸ ਤੋਂ ਬਾਅਦ ਹੜ੍ਹਾਂ ਦੇ ਨਾਲ ਕਿਹੜੇ-ਕਿਹੜੇ ਇਲਾਕਿਆਂ ਦੇ ਵਿੱਚ ਜਾਨਾਂ ਚਲੀਆਂ ਗਈਆਂ ਨੇ ਲੋਕਾਂ ਦੀਆਂ, ਇਹ ਵੀ ਬੜੀ ਅਹਿਮ ਖਬਰ ਹੈ, ਕਿਉਂਕਿ ਪੰਜਾਬ ਭਰ ਦੇ ਵਿੱਚ ਪਾਣੀ ਨੇ ਵੀ ਇੱਕ ਪਾਸੇ ਹਾਹਾਕਾਰ ਮਚਾ ਦਿੱਤੀ ਔਰ ਦੂਜੇ ਪਾਸੇ ਬਿਕਰਮ ਮਜੀਠੀਆ ਦੇ ਕੇਸ ਨੇ ਵੀ ਹਾਹਾਕਾਰ ਮਚਾ ਦਿੱਤੀ ਹੈ, ਕਿਉਂਕਿ ਇੱਕ ਪਾਸੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਲੋਕਾਂ ਦੇ ਸਾਹਮਣੇ ਦਾਅਵਾ ਕੀਤਾ ਸੀ ਕਿ ਬਿਕਰਮ ਸਿੰਘ ਮਜੀਠੀਆ ਅਸੀਂ ਚੱਕਿਆ ਜ਼ਰੂਰ ਹੈ, ਪਰ ਪੱਕੇ ਪੈਰਾਂ ਤੇ ਹੋ ਕੇ ਚੱਕਿਆ ਤੇ ਅਸੀਂ ਹੁਣ ਇਹਨੂੰ ਜੇਲ੍ਹ ਦੇ ਵਿੱਚੋਂ ਤਾਂ ਨਹੀਂ ਨਿਕਲਣ ਦਿੰਦੇ। ਭਾਵੇਂ ਜੇਲ੍ਹ ਦੇ ਅੰਦਰੋਂ ਬਿਕਰਮ ਸਿੰਘ ਮਜੀਠੀਏ ਨੂੰ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਨਹੀਂ ਨਿਕਲਣ ਦਿੰਦੇ, ਇਹ ਗੱਲ ਤਾਂ ਤੈਅ ਹੈ, ਪਰ ਦੂਜੇ ਪਾਸੇ ਜੀ ਕਹਿੰਦੇ ਜਿਹੜੇ ਕੈਦੀ ਨੇ ਉਹਨਾਂ ਤੋਂ ਖਤਰਾ ਦੱਸਿਆ ਜਾ ਰਿਹਾ ਸੀ। ਬਿਕਰਮ ਸਿੰਘ ਮਜੀਠੀਆ ਨੂੰ ਜੇਲ੍ਹ ਦੇ ਅੰਦਰ ਕੈਦੀਆਂ ਤੋਂ ਬਹੁਤ ਵੱਡਾ ਖਤਰਾ ਪੈਦਾ ਹੋ ਗਿਆ। ਕਹਿੰਦੇ ਜੀ ਹੁਣ ਕੈਦੀ ਆ ਜਿਹੜੇ ਬਿਕਰਮ ਸਿੰਘ ਮਜੀਠੀਏ ਦੇ ਨਾਲ ਬਹੁਤ ਵੱਡੇ ਪੱਧਰ ਦੇ ਉੱਤੇ ਕੁੱਟਮਾਰ ਹੋ ਸਕਦੀ ਹੈ, ਕਿਉਂਕਿ ਕੁੱਟਮਾਰ ਦੇ ਮਾਮਲੇ ਪਹਿਲਾਂ ਵੀ ਕਈ ਸਾਰੀਆਂ ਜੇਲ੍ਹਾਂ ਦੇ ਵਿੱਚੋਂ ਅਕਸਰ ਸਾਹਮਣੇ ਆਏ ਨੇ। ਪੂਲਾ ਨਾਮ ਦਾ ਇੱਕ ਵਿਅਕਤੀ ਸੀ ਜਿਹੜਾ ਕਿ ਸਿੰਘਾਂ ਦੇ ਬਾਣੇ ਦੇ ਵਿੱਚ ਸੀ, ਉਸ ਬੰਦੇ ਦਾ ਜੇਲ੍ਹ ਦੇ ਅੰਦਰ ਸੋਧਾ ਲਾ ਕੇ ਉਹਨੂੰ ਜੇਲ੍ਹ ਦੇ ਵਿੱਚ ਹੀ ਮਾਰ ਦਿੱਤਾ ਗਿਆ ਸੀ। ਤਾਂ ਹੁਣ ਬਿਕਰਮ ਸਿੰਘ ਮਜੀਠੀਆ ਖੂੰਖਾਰ ਕੈਦੀਆਂ ਦੇ ਨਾਲ ਬੰਦ ਹੈ। ਅਕਸਰ ਬਿਕਰਮ ਸਿੰਘ ਮਜੀਠੀਆ ਦਾ ਜਿਹੜਾ ਕਰੈਕਟਰ ਹੈ ਉਸ ਤੇ ਵੀ ਬਹੁਤ ਵੱਡਾ ਦਾਗ ਲੱਗ ਚੁੱਕਿਆ, ਕਿਉਂਕਿ ਚਿੱਟੇ ਦੀ ਜਿਹੜੀ ਤਸਕਰੀ ਔਰ ਪੰਜਾਬ ਦੇ ਲੋਕਾਂ ਨੂੰ ਮਾਰਨ ਦੀ ਗੱਲ ਤੋਂ ਲੈ ਕੇ ਪੰਜਾਬ ਦੀ ਸਿੱਖ ਕੌਮ ਦਾ ਘਾਣ ਇਹ ਕਰ ਚੁੱਕੇ ਜਿਹੜੇ ਬਾਦਲ ਨੇ ਔਰ ਬਿਕਰਮ ਸਿੰਘ ਮਜੀਠੀਆ। ਹੁਣ ਕਹਿੰਦੇ ਜੀ ਬਿਕਰਮ ਸਿੰਘ ਮਜੀਠੀਏ ਨੂੰ ਬਹੁਤ ਵੱਡਾ ਖਤਰਾ ਉਹਨਾਂ ਕੈਦੀਆਂ ਤੋਂ ਪੈਦਾ ਹੋ ਗਿਆ। ਬਿਕਰਮ ਸਿੰਘ ਮਜੀਠੀਏ ਦੀ ਬੈਰਕ ਜੇਕਰ ਪੰਜਾਬ ਦੀ ਸਰਕਾਰ ਨੇ ਨਾ ਬਦਲੀ ਤਾਂ ਬਿਕਰਮ ਮਜੀਠੀਏ ਦੀ ਕੁੱਟਮਾਰ ਵੀ ਜੇਲ੍ਹ ਦੇ ਅੰਦਰ ਪੱਕਾ ਹੋ ਸਕਦੀ ਹੈ। ਔਰ ਦੂਜੇ ਪਾਸੇ ਸੁਖਬੀਰ ਸਿੰਘ ਬਾਦਲ ਨੇ ਪੰਜਾਬ ਦੇ ਮੁੱਖ ਮੰਤਰੀ ਦੇ ਸਾਹਮਣੇ ਉਹਨਾਂ ਨੇ ਅੱਜ ਹੱਥ ਜੋੜ ਦਿੱਤੇ ਨੇ। ਕਹਿੰਦੇ ਜੀ ਦੇਖੋ ਕਿੱਧਰ ਬਾਜੀ ਘੁਮਾਈ ਆ ਸੁਖਬੀਰ ਸਿੰਘ ਬਾਦਲ ਨੇ ਮਜੀਠੀਏ ਦਾ ਕਰਕੇ। ਉਹਨੇ ਸੋਚਿਆ ਕਿ ਪੰਜਾਬ ਦੇ ਲੋਕ ਵੈਸੇ ਤਾਂ ਮਗਰ ਨਹੀਂ ਲੱਗਦੇ, ਕਿਉਂਕਿ ਤਸਕਰੀ ਕਰ ਚੁੱਕਿਆ ਮਜੀਠੀਆ, ਇਹ ਪੰਜਾਬ ਦੇ ਲੋਕ ਸਾਰੇ ਜਾਣ ਗਏ ਨੇ। ਤਾਂ ਹੁਣ ਸੁਖਬੀਰ ਸਿੰਘ ਬਾਦਲ ਕੀ ਕਰ ਰਹੇ ਨੇ? ਪੰਜਾਬ ਦੇ ਮੁੱਖ ਮੰਤਰੀ ਦੇ ਸਾਹਮਣੇ ਹੱਥ ਜੋੜ ਕੇ ਕਹਿੰਦੇ ਨੇ, ਕਹਿੰਦੇ ਹੁਣ ਪੰਜਾਬ ਦੇ ਲੋਕਾਂ ਨੂੰ ਬਚਾ ਲਓ, ਹੜ੍ਹ ਆ ਗਏ ਨੇ। ਪਰ ਭਾਈ ਪੰਜਾਬ ਦੇ ਲੋਕਾਂ ਨੂੰ ਲੁੱਟਣ ਵਾਲਾ ਪਹਿਲਾ ਕੌਣ ਸੀ? ਇਹੀ ਸੁਖਬੀਰ ਸਿੰਘ ਬਾਦਲ ਨੇ। ਜੇਕਰ ਇਹਨਾਂ ਦੀ ਸਰਕਾਰ ਦੇ ਅੰਦਰ ਨਦੀਆਂ ਦੇ ਬੰਨ੍ਹ ਉੱਚੇ ਕੀਤੇ ਹੁੰਦੇ, ਕੋਈ ਹੋਰ ਪ੍ਰਬੰਧ ਕੀਤੇ ਹੁੰਦੇ, ਤਾਂ ਅੱਜ ਦੀ ਸਰਕਾਰ ਨੂੰ ਜਾਂ ਪ੍ਰਸ਼ਾਸਨ ਦੇ ਰਵੱਈਏ ਨੂੰ ਕੋਈ ਗੱਲ ਅੱਜ ਦੇ ਲੋਕ ਨਾ ਕਹਿੰਦੇ। ਤਾਂ ਇਸ ਕਰਕੇ ਵੀ ਬਾਦਲਾਂ ਦੀ ਗਲਤੀ ਹੈ, ਸਰਾਸਰ ਬਾਦਲਾਂ ਦੀ ਹੈ। ਤਾਂ ਹੁਣ ਦੂਜੇ ਪਾਸੇ ਆ ਜਾਓ ਵੀ ਜਿਹੜੀ ਹੜ੍ਹਾਂ ਦੇ ਨਾਲ ਕਈ ਇਲਾਕਿਆਂ ਦੇ ਵਿੱਚ ਲੋਕਾਂ ਦੀ ਜਾਨ ਚਲੀ ਗਈ ਹੈ, ਬਹੁਤ ਸਾਰੇ ਪਸ਼ੂ ਮਰ ਗਏ ਨੇ, ਜਿਵੇਂ ਕਿ ਗੁਰਦਾਸਪੁਰ ਜਿਵੇਂ ਕਿ ਗੁਰਦਾਸਪੁਰ ਇਲਾਕੇ ਦੀ ਗੱਲ ਕਰੀਏ ਤਾਂ ਬਹੁਤ ਵੱਡੇ ਪੱਧਰ ਦੇ ਉੱਤੇ ਨੁਕਸਾਨ ਹੋ ਚੁੱਕਿਆ ਹੈ, ਫਰੀਦਕੋਟ ਦੇ ਵਿੱਚ ਵੀ ਹੋ ਚੁੱਕਿਆ ਹੈ, ਬਹੁਤ ਸਾਰੇ ਹੋਰ ਸ਼ਹਿਰ ਨੇ, ਕਈ ਜ਼ਿਲ੍ਹੇ ਨੇ ਜਿਹੜੇ ਪਾਣੀ ਦੇ ਨਾਲ, ਜਿਹੜਾ ਕਿ ਰਾਵੀ ਦੇ ਚਾਰ ਗੇਟ ਟੁੱਟਣ ਦੇ ਕਾਰਨ ਲੋਕਾਂ ਨੂੰ ਬੜੀ ਮੁਸੀਬਤ ਦਾ ਸਾਹਮਣਾ ਕਰਨਾ ਪੈ ਰਿਹਾ ਜੀ। ਹੁਣ ਕਹਿੰਦੇ ਵੀ ਕਈ ਦਹਾਕਿਆਂ ਤੱਕ ਉਹ ਬਿਮਾਰੀ ਨਹੀਂ ਜਾਣੀ, ਮਹਾਮਾਰੀ ਦਾ ਰੂਪ ਉਹ ਪਾਣੀ ਲੈ ਚੱਲਿਆ। ਯਾਨੀ ਜੇਕਰ ਪਾਣੀ ਸੁੱਕ ਵੀ ਜਾਂਦਾ ਤਾਂ ਉੱਥੇ ਜਿਹੜੇ ਕੀੜੇ ਪਤੰਗੇ ਮਰੇ ਹੋਣਗੇ ਉਹਨਾਂ ਦੇ ਨਾਲ ਬਹੁਤ ਦੇਰ ਤੱਕ, ਯਾਨੀ ਰਹਿੰਦੇ ਦੋ ਚਾਰ ਮਹੀਨਿਆਂ ਤੱਕ ਇੱਕ ਬਿਮਾਰੀ ਜਿਹੜਾ ਕਿ ਲੋਕਾਂ ਨੂੰ ਲੱਗ ਸਕਦੀ ਹੈ। ਇਹਦੇ ਤੇ ਵੀ ਬਹੁਤ ਵੱਡੇ ਪੱਧਰ ਦੇ ਉੱਤੇ ਸਰਕਾਰਾਂ ਨੂੰ ਕੰਮ ਕਰਨਾ ਚਾਹੀਦਾ, ਪਰ ਫਿਲਹਾਲ ਜਿੱਥੋਂ ਤੱਕ ਹੋ ਸਕਦਾ ਪੰਜਾਬ ਦੀ ਸਰਕਾਰ ਅਲਰਟ ਹੈ, ਕੰਮ ਕਰ ਰਹੀ ਹੈ। ਬਿਨਾਂ ਵਜ੍ਹਾ ਤੋਂ ਕਿਸੇ ਨੂੰ ਦੋਸ਼ ਨਹੀਂ ਦੇ ਸਕਦੇ। ਬਹੁਤੇ ਸਾਡੇ ਸਾਥੀ ਪੱਤਰਕਾਰ ਹੋਰ ਵੀ ਨੇ, ਜਿਵੇਂ ਕਿ ਮਨਿੰਦਰ ਸਿੰਘ ਸਿੱਧੂ ਲੋਕ ਆਵਾਜ਼ ਟੀਵੀ ਦੇ ਪੱਤਰਕਾਰ ਨੇ, ਉਹਨਾਂ ਨੇ ਭਗਵੰਤ ਮਾਨ ਦੇ ਖਿਲਾਫ ਖਬਰਾਂ ਲਵਾਈਆਂ। ਤਾਂ ਦੇਖੋ, ਜਿੱਥੇ ਚੰਗਾ ਕਰਦਾ ਉੱਥੇ ਚੰਗਾ ਵੀ ਦਿਖਾਉਣ ਦਾ ਹੱਕ ਬਣਦਾ। ਜਿੱਥੇ ਰਾਸ਼ਨ ਨਹੀਂ ਪਹੁੰਚਦਾ ਉਹ ਉਹਨਾਂ ਦੀ ਖਬਰ ਲਾਉਂਦੇ ਨੇ, ਲਾਉਣੀ ਚਾਹੀਦੀ ਹੈ, ਪਰ ਜਿੱਥੇ ਕੋਈ ਚੰਗਾ ਕਰਦਾ ਉਹਨੂੰ ਚੰਗਾ ਵੀ ਕਹਿਣਾ ਚਾਹੀਦਾ ਤਾਂ ਕਿ ਉਹਨਾਂ ਦਾ ਮਨੋਬਲ ਵਧੇ, ਤਾਂ ਲੋਕਾਂ ਤੱਕ ਸਰਕਾਰ ਦੇ ਨੁਮਾਇੰਦੇ ਪਹੁੰਚਣ ਦੀ ਕੋਸ਼ਿਸ਼ ਕਰਨ। ਤਾਂ ਮੇਰੀ ਵੀ ਅਪੀਲ ਹੈ ਕਿ ਸਰਕਾਰਾਂ ਨੂੰ ਪੈਨੀ ਨਜ਼ਰ ਬਣਾ ਕੇ ਪੂਰੇ ਪੰਜਾਬ ਭਰ ਦੇ ਲੋਕਾਂ ਦਾ ਵੱਡੇ ਪੱਧਰ ਦੇ ਉੱਤੇ ਸਾਥ ਦੇਣਾ ਚਾਹੀਦਾ। ਤਾਂ ਠੀਕ ਆ ਪੰਜਾਬ ਵਾਲਿਓ, ਜਿੰਨੇ ਭੈਣ ਭਰਾ ਨਵੇਂ ਚੈਨਲ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।